ਇਹ ਬੂਟਾ ਜਿਹੜਾ ਮੇਰੇ ਹੱਥ ਦੇ ਵਿੱਚ ਹੈ ਇਸ ਵੇਲੇ, ਇਹ ਸ਼ੂਗਰ ਦਾ ਕਾਲ ਸਾਬਿਤ ਹੋ ਸਕਦਾ ਹੈ।
ਆਹ ਪੱਤਾ ਤੋੜਿਆ,
ਠੀਕ ਹੈ, ਦਰਖਤ ਦਾ।
ਆਹ ਪੱਤਾ ਤੋੜਿਆ, ਇਹਨੂੰ ਹੁਣ ਤੁਸੀਂ ਖਾਓ।
ਠੀਕ ਹੈ, ਮੈਂ ਖਾਵਾਂ ਜੀ?
ਹਾਂ ਬਿਲਕੁਲ, ਇਹਨੂੰ ਖਾਓ ਜੀ।
ਹੋਏਗਾ ਤਾਂ ਨਹੀਂ ਕੁਛ?
ਨਹੀਂ, ਕੁਛ ਨਹੀਂ ਹੋਏਗਾ, ਮੈਂ ਹੈਗਾ ਹਾਲੇ, ਮੈਂ ਹੈਗਾ। ਤੁਸੀਂ ਇਹ ਖਾਓ। ਖਾਣ ਤੋਂ ਬਾਅਦ ਤੁਹਾਨੂੰ ਆਹ ਦਿੰਨਾ ਮੈਂ ਇੱਕ ਖੰਡ ਦਿੰਨਾ, ਖੰਡ ਆਹ ਲਿਖਿਆ ਹੋਇਆ ਸ਼ੂਗਰ, ਠੀਕ ਹੈ। ਹੁਣ ਤੁਸੀਂ ਇਹ ਖਾ ਕੇ, ਮੈਂ ਨਹੀਂ ਦੱਸੂਗਾ ਤੁਹਾਨੂੰ ਵੀ ਇਹਦਾ ਟੇਸਟ ਕਿਵੇਂ ਆ, ਤੁਸੀਂ ਦੱਸਣਾ ਵੀ ਇਹਦਾ ਹੁਣ ਸਵਾਦ ਤੁਹਾਨੂੰ ਕਿਵੇਂ ਦਾ ਲੱਗ ਰਿਹਾ।
ਖਾ ਲਈਏ ਜੀ?
ਹਾਂ ਬਿਲਕੁਲ ਖਾਓ ਜੀ, ਖਾਓ।
ਦੇਖ ਲਓ,
ਬਿਲਕੁਲ ਖੰਡ ਹੀ ਖਵਾ ਰਿਹਾ।
ਇਹ ਕੀ ਤੁਸੀਂ ਮੈਨੂੰ ਬਜਰੀ ਖਵਾਤੀ?
ਗੁੜ ਦੇ ਜਿਹੜੇ ਗੁਣ ਨੇ ਮਾਰ ਦਿੰਦੀ ਹੈ। ਕਹਿਣ ਦਾ ਮਤਲਬ ਖੰਡ ਖਾ ਲਓ, ਗੁੜ ਖਾ ਲਓ, ਮਿੱਠਾ ਕੋਈ ਵੀ ਫਰੂਟ ਖਾ ਲਓ, ਤੁਸੀਂ ਇਹਦੇ ਤੋਂ ਅੰਬ ਖਾ ਲਓ, ਤੁਹਾਨੂੰ ਲੱਗੇਗਾ ਨਹੀਂ ਤੁਸੀਂ ਅੰਬ ਖਾ ਰਹੇ ਹੋ, ਤੁਹਾਨੂੰ ਐਂ ਲੱਗੇਗਾ ਮੈਂ ਛਿੱਲੜ ਚੱਬੀ ਜਾ ਰਿਹਾ ਕੋਈ ਫਿੱਕੇ।
ਤਾਂ ਮੈਨੂੰ ਤਾਂ ਰੇਤਾ ਲੱਗੀ ਜਾ ਰਿਹਾ ਜੀ, ਖੰਡ ਦਾ ਸਵਾਦ ਹੀ ਮਾਰਤਾ ਜੀ।
ਹਾਂ ਬਿਲਕੁਲ, ਸਵਾਦ ਹੀ ਮਾਰ ਦਿੰਦੀ ਹੈ, ਇਹੋ ਜਿਹੀ ਜੜੀ ਬੂਟੀ ਹੈ। ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਇਹ ਸ਼ੂਗਰ ਕਿਵੇਂ ਨਹੀਂ ਨਾਰਮਲ ਲਿਆਏਗੀ ਤੁਹਾਡੀ।
ਤੁਹਾਡੀ ਸ਼ੂਗਰ ਚਾਹੇ ਦਸ ਸਾਲ ਪੁਰਾਣੀ ਹੈ, ਚਾਹੇ ਵੀਹ ਸਾਲ ਪੁਰਾਣੀ ਹੈ, ਸ਼ੂਗਰ ਨਾਲ ਤੁਹਾਡਾ ਸਰੀਰ ਸੁੱਕ ਕੇ ਚਾਹੇ ਤੀਲਾ ਹੋ ਗਿਆ ਹੈ, ਤੁਹਾਡਾ ਜਿਹੜਾ ਅਸੀਂ ਕਹਿ ਲਈਏ ਕਿ ਸਰੀਰ ਹੈ ਗਲਣਾ ਸ਼ੁਰੂ ਹੋ ਗਿਆ ਤਾਂ
ਦਰਖਤ ਹੈ, ਇਹਦਾ ਬੂਟਾ ਹੈ, ਇਹਦੇ ਪੱਤੇ ਨੇ, ਇਹਦੀਆਂ ਪੱਤੀਆਂ ਨੇ, ਇਹ ਕੰਟਰੋਲ ਕਰਦੀਆਂ ਨੇ। ਟੈਸਟ ਨੇ ਤਿੰਨ ਮੇਨ, ਚੌਥਾ ਇੱਕ ਹੋਮਾ I R O ਨਾਪਣ ਵਾਸਤੇ ਆ।
ਹੋਮਾ ਯਾਰ ਇਹ ਕੀ ਹੈ ਜੀ?
ਹਾਂ, ਇਹ ਇਹ ਹੁੰਦਾ ਇਨਸੂਲਿਨ ਰੈਜ਼ਿਸਟੈਂਸ ਨੂੰ ਨਾਪਣ ਦਾ ਟੈਸਟ ਵੀ ਹੈਗਾ ਆਪਣੇ ਕੋਲ। ਇਸ ਦਾ ਕਾੜਾ ਬਣਾ ਲੈਂਦੇ ਹੋ, ਚਾਰ ਕੁ ਪੱਤੇ ਇਹਦੇ ਪਾਓ, ਤਿੰਨ ਚਾਰ ਪੱਤੇ ਉਹਦੇ ਪਾਓ, ਇਹਦਾ ਤੁਸੀਂ ਕਾੜਾ ਬਣਾ ਲਓ, ਠੀਕ ਹੈ। ਇਹਦਾ ਕਾੜਾ ਬਣਾ ਕੇ ਅਗਰ ਤੁਸੀਂ ਮੰਨ ਲਓ ਦਿਨੇ ਪੀਂਦੇ ਹੋ ਤਾਂ ਤੁਹਾਡੀ ਸ਼ੂਗਰ, ਜਿਵੇਂ ਤੁਸੀਂ ਪਹਿਲੇ ਆਪਦੇ ਪਹਿਲੇ ਬਚਨਾਂ 'ਚ ਕਿਹਾ ਕਿ ਤੁਹਾਡੀਆਂ ਰਿਪੋਰਟਾਂ ਨੋਰਮਲ ਆਉਣ ਲੱਗ ਜਾਣਗੀਆਂ। ਡਾਇਪਰੋ ਦੇ ਨਾਮ ਤੇ ਇਹ ਇਹ ਨੁਸਖਾ ਹਮੇਸ਼ਾ ਚੱਲਦਾ। ਇਹ ਅੱਜ ਮੈਡੀਸਨ ਲੈਣ ਵੀ ਆਏ ਸੀ ਤੇ ਇੱਥੇ ਮੇਰੇ ਕੋਲ ਕਈ ਵਾਰੀ ਰਹਿ ਵੀ ਜਾਂਦੇ ਆ, ਠੀਕ ਹੈ। ਇਹ ਡਾਇਪਰੋ ਕੈਪਸੂਲ ਹੈਗੇ ਆ, ਇਹ ਡਾਇਪਰੋ ਪਾਊਡਰ ਹੈਗਾ, ਇਹ ਡਾਇਪਰੋ ਟੈਬਲੇਟ ਹੈਗੀ ਆ।
ਇਹ ਜਿਹੜੀ ਇਨਸੂਲਿਨ ਇਨਸੂਲਿਨ ਰੈਜ਼ਿਸਟੈਂਸ ਕੀ ਚੀਜ਼ ਹੈ ਜੀ?
ਕੋਈ ਬੰਦਾ ਹੋਰ ਦੇਣ ਆ ਗਿਆ ਮੰਨ ਲਓ ਬਾਹਰੋਂ, ਤਾਂ ਮੈਂ ਚਲੋ ਕਿਲੋ ਕੁ ਹੋਰ ਐਡਜਸਟ ਕਰ ਲਈ।
ਠੀਕ ਹੈ,
ਅੱਛਾ, ਅਗਲੇ ਦਿਨ ਉਹ ਫੇਰ ਕਿਲੋ ਲੈ ਕੇ ਆ ਜੇ, ਮੈਂ ਕਹਾਂ ਚਲੋ ਜੀ ਕੋਈ ਗੱਲ ਨਹੀਂ, ਲੈ ਆ, ਕੋਈ ਗੱਲ ਨਹੀਂ ਹੋ ਗਈ।
ਅਸੀਂ ਕਹਾਂਗੇ ਤੂੰ ਤਾਂ ਮੂਰਖ ਹੈ ਯਾਰ। ਠੀਕ ਹੈ,
ਨੈਕਸਟ ਡੇ ਫੇਰ ਅਗਰ ਲੈ ਕੇ ਆਉਂਦਾ ਤਾਂ ਮੈਂ ਕਹੂੰਗਾ ਨਹੀਂ ਯਾਰ ਮੈਂ ਨਹੀਂ ਲੈਣੀ, ਮੈਂ ਦਰਵਾਜ਼ਾ ਬੰਦ ਕਰ ਲੂੰਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਤੁਹਾਡੀ ਸ਼ੂਗਰ ਚਾਹੇ ਦਸ ਸਾਲ ਪੁਰਾਣੀ ਹੈ, ਚਾਹੇ ਵੀਹ ਸਾਲ ਪੁਰਾਣੀ ਹੈ, ਸ਼ੂਗਰ ਨਾਲ ਤੁਹਾਡਾ ਸਰੀਰ ਸੁੱਕ ਕੇ ਚਾਹੇ ਤੀਲਾ ਹੋ ਗਿਆ ਹੈ, ਤੁਹਾਡਾ ਜਿਹੜਾ ਅਸੀਂ ਕਹਿ ਲਈਏ ਕਿ ਸਰੀਰ ਹੈ ਗਲਣਾ ਸ਼ੁਰੂ ਹੋ ਗਿਆ ਹੈ, ਤਾਂ ਇਹ ਬੂਟਾ ਜਿਹੜਾ ਅ, ਮੇਰੇ ਹੱਥ ਦੇ ਵਿੱਚ ਹੈ ਇਸ ਵੇਲੇ, ਇਹ ਸ਼ੂਗਰ ਦਾ ਕਾਲ ਸਾਬਿਤ ਹੋ ਸਕਦਾ ਹੈ। ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀਆਂ ਰਿਪੋਰਟਾਂ ਜਿਹੜੀਆਂ ਉਹ ਨਾਰਮਲ ਆਉਣੀਆਂ ਸ਼ੁਰੂ ਹੋ ਸਕਦੀਆਂ ਨੇ। ਇਹ ਬੂਟਾ ਕਿਸ ਤਰੀਕੇ ਨਾਲ ਕੰਮ ਕਰਦਾ ਹੈ, ਕਿਵੇਂ ਕੰਮ ਕਰਦਾ ਹੈ, ਸਾਡੇ ਨਾਲ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਜਿਹੜੇ ਗੁਰਮੀਤ ਸਿੰਘ, ਉਹਨਾਂ ਤੋਂ ਪੁੱਛਾਂਗੇ ਕਿ ਇਹ ਜਿਹੜਾ ਬੂਟਾ ਹੈ, ਇਹ ਜਿਹੜਾ ਦਰਖਤ ਹੈ, ਇਹ ਸ਼ੂਗਰ ਵਾਸਤੇ ਕਾਲ ਕਿਉਂ ਸਾਬਿਤ ਹੋ ਸਕਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਸਾਰੇ ਹਕੀਕਤ ਟੀਵੀ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤੁਸੀਂ ਇੱਕ ਚਾਰਟ ਸਾਨੂੰ ਅ, ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਬੜਾ ਫਾਇਦਾ ਹੋਇਆ, ਬਹੁਤ ਲੋਕਾਂ ਦੇ ਧੰਨਵਾਦ ਦੇ ਫੋਨ ਵੀ ਆਏ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਚੀਜ਼ਾਂ, ਤੇ ਅੱਜ ਤੁਸੀਂ ਇਹ ਦਰਖਤ ਕੱਢ ਕੇ ਲੈ ਕੇ ਆਏ ਹੋ ਆਪਣੀ ਜਾਣਕਾਰੀ ਦੇ ਖਜ਼ਾਨੇ ਚੋਂ। ਦਰਖਤ ਕ- ਕਿਵੇਂ ਕੰਮ ਕਰਦਾ ਹੈ ਔਰ ਤੁਸੀਂ ਕਹਿ ਰਹੇ ਹੋ ਕਿ ਸ਼ੂਗਰ ਦਾ ਇਹ ਕਾਲ ਸਾਬਿਤ ਹੋ ਸਕਦਾ ਹੈ ਦਰਖਤ?
ਬਿਲਕੁਲ ਜੀ, ਇਹ ਐਕਚੁਅਲੀ ਕੀ ਹੈ ਕਿ ਇਸ ਬੂਟੇ ਦੇ ਅੰਦਰ ਜਿਹੜੇ ਗੁਣ ਨੇ ਉਹ ਹਜ਼ਾਰੋਂ ਤਰ੍ਹਾਂ ਦੇ ਨੇ। ਇਕੱਲਾ ਸ਼ੂਗਰ ਦੇ ਉੱਤੇ ਤਾਂ ਇਹ ਮੁਫੀਦ ਹੈਗਾ ਹੀ ਹੈਗਾ, ਉਸ ਤੋਂ ਇਲਾਵਾ ਵੀ ਇਹ ਬਹੁਤ ਸਾਰੀਆਂ ਬਿਮਾਰੀਆਂ ਤੇ ਕੰਮ ਕਰਦਾ। ਜਿਸ ਤਰ੍ਹਾਂ ਸਾਡੇ ਦਿਮਾਗ ਹੈਗਾ, ਸਾਡਾ ਦਿਲ ਹੈਗਾ, ਸਾਡੇ ਗੁਰਦੇ ਹੈਗੇ, ਸਾਡੇ ਬਾਥਰੂਮ ਜਿਹੜਾ ਉਹ ਘੱਟ ਆਉਂਦਾ ਆ, ਇਹ ਬਾਥਰੂਮ ਨੂੰ ਵੀ ਪੂਰਾ ਇੱਕਦਮ ਵਧੀਆ ਜਿਹੜਾ ਉਹ ਚਲਾ ਦਿੰਦਾ। ਜਿਨ੍ਹਾਂ ਨੂੰ ਵਾਰ-ਵਾਰ ਆਉਣ ਦੀ ਸ਼ਿਕਾਇਤ ਹੈ ਉਹਨੂੰ ਵੀ ਕੰਟਰੋਲ ਕਰ ਦਿੰਦਾ ਹੈ। ਕਿਸੇ ਨੂੰ ਪੀ ਸੀ ਓ ਡੀ ਹੋ ਗਈ ਹੈ, ਕਿਸੇ ਨੂੰ ਹਾਰਟ ਪ੍ਰੋਬਲਮ ਹੈ, ਔਰ ਕਿਸੇ ਦਾ ਦਿਮਾਗ ਜਿਹੜਾ ਉਹ ਮਤਲਬ ਸੁੰਨਾ ਜਿਹਾ ਰਹਿਣ ਲੱਗ ਜਾਂਦਾ ਹੈ, ਜਾਂ ਇੱਕ ਸੈਂਸੇਸ਼ਨ ਆਉਣ ਲੱਗ ਜਾਂਦੀ ਬੰਦੇ ਨੂੰ, ਬਿਮਾਰਾਂ ਵਾਲੀ ਫੀਲਿੰਗ ਹੋਣ ਲੱਗ ਜਾਂਦੀ ਹੈ। ਉਹਨਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਇਹ ਇਕੱਲਾ ਜਿਹੜਾ ਇਹ ਦਰਖਤ ਹੈ, ਇਹਦਾ ਬੂਟਾ ਹੈ, ਇਹਦੇ ਪੱਤੇ ਨੇ, ਇਹਦੀਆਂ ਪੱਤੀਆਂ ਨੇ, ਇਹ ਕੰਟਰੋਲ ਕਰਦੀਆਂ ਨੇ।
ਨਹੀਂ, ਇਹ ਤੁਸੀਂ ਕਿਵੇਂ ਸਾਬਿਤ ਕਰੋਗੇ? ਸਾਨੂੰ ਤਾਂ ਪਹਿਲਾਂ ਇਹ ਦੱਸੋ ਕਿ ਇਹ ਸਾਬਿਤ ਕਿਵੇਂ ਕਰੋਗੇ ਵੀ ਜਿਹੜਾ ਇਹ ਬੂਟਾ ਹੈ ਇਹ ਸ਼ੂਗਰ ਦਾ ਕਾਲ ਹੈ?
ਇਹਦੇ ਲਈ ਤੁਹਾਨੂੰ ਹੁਣ ਮੈਂ ਇੱਕ ਆਹ ਪੱਤਾ ਤੋੜਿਆ,
ਠੀਕ ਹੈ, ਦਰਖਤ ਦਾ ਠੀਕ ਹੈ, ਮੈਂ ਖਾਵਾਂ ਜੀ?
ਆਹ ਪੱਤਾ ਤੋੜਿਆ, ਇਹਨੂੰ ਹੁਣ ਤੁਸੀਂ ਖਾਓ। ਹਾਂ ਬਿਲਕੁਲ, ਇਹਨੂੰ ਖਾਓ ਜੀ।
ਹੋਏਗਾ ਤਾਂ ਨਹੀਂ ਕੁਛ?
ਨਹੀਂ, ਕੁਛ ਨਹੀਂ ਹੋਏਗਾ, ਮੈਂ ਹੈਗਾ ਹਾਲੇ, ਮੈਂ ਹੈਗਾ। ਤੁਸੀਂ ਇਹ ਖਾਓ। ਖਾਣ ਤੋਂ ਬਾਅਦ ਤੁਹਾਨੂੰ ਆਹ ਦਿੰਨਾ ਮੈਂ ਇੱਕ ਖੰਡ ਦਿੰਨਾ, ਖੰਡ ਆਹ ਲਿਖਿਆ ਹੋਇਆ ਸ਼ੂਗਰ, ਠੀਕ ਹੈ। ਹੁਣ ਤੁਸੀਂ ਇਹ ਖਾ ਕੇ, ਮੈਂ ਨਹੀਂ ਦੱਸੂਗਾ ਤੁਹਾਨੂੰ ਵੀ ਇਹਦਾ ਟੇਸਟ ਕਿਵੇਂ ਆ, ਤੁਸੀਂ ਦੱਸਣਾ ਵੀ ਇਹਦਾ ਹੁਣ ਸਵਾਦ ਤੁਹਾਨੂੰ ਕਿਵੇਂ ਦਾ ਲੱਗ ਰਿਹਾ।
ਖਾ ਲਈਏ ਜੀ?
ਹਾਂ ਬਿਲਕੁਲ ਖਾਓ ਜੀ, ਖਾਓ।
ਦੇਖ ਲਓ।
ਬਿਲਕੁਲ ਖੰਡ ਹੀ ਖਵਾ ਰਿਹਾ।
ਇਹ ਕੀ ਤੁਸੀਂ ਮੈਨੂੰ ਬਜਰੀ ਖਵਾਤੀ?
ਬਜਰੀ ਨਹੀਂ, ਇਹ ਖੰਡ ਹੈਗੀ ਆ।
ਸਰ, ਮੈਨੂੰ ਤਾਂ ਬਜਰੀ ਲੱਗ ਰਹੀ ਹੈ, ਰੇਤਾ।
ਉਹ ਇਹ ਇਹੀ ਇਹਦੇ ਗੁਣ ਨੇ। ਇਹਨੂੰ ਗੁੜ ਮਾਰ, ਗੁੜ ਮਾਰ ਕਿਹਾ ਜਾਂਦਾ ਹੈ।
ਅੱਛਾ,
ਗੁੜ ਦੇ ਜਿਹੜੇ ਗੁਣ ਨੇ ਮਾਰ ਦਿੰਦੀ ਹੈ। ਕਹਿਣ ਦਾ ਮਤਲਬ ਖੰਡ ਖਾ ਲਓ, ਗੁੜ ਖਾ ਲਓ, ਮਿੱਠਾ ਕੋਈ ਵੀ ਫਰੂਟ ਖਾ ਲਓ, ਤੁਸੀਂ ਇਹਦੇ ਤੋਂ ਅੰਬ ਖਾ ਲਓ, ਤੁਹਾਨੂੰ ਲੱਗੇਗਾ ਨਹੀਂ ਤੁਸੀਂ ਅੰਬ ਖਾ ਰਹੇ ਹੋ, ਤੁਹਾਨੂੰ ਐਂ ਲੱਗੇਗਾ ਮੈਂ ਛਿੱਲੜ ਚੱਬੀ ਜਾ ਰਿਹਾ ਕੋਈ ਫਿੱਕੇ।
ਤਾਂ ਮੈਨੂੰ ਤਾਂ ਰੇਤਾ ਲੱਗੀ ਜਾ ਰਿਹਾ ਜੀ, ਖੰਡ ਦਾ ਸਵਾਦ ਹੀ ਮਾਰਤਾ ਜੀ।
ਹਾਂ ਬਿਲਕੁਲ, ਸਵਾਦ ਹੀ ਮਾਰ ਦਿੰਦੀ ਹੈ, ਇਹੋ ਜਿਹੀ ਜੜੀ ਬੂਟੀ ਹੈ।
ਕੀ ਬਾਤ ਹੈ।
ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਇਹ ਸ਼ੂਗਰ ਕਿਵੇਂ ਨਹੀਂ ਨਾਰਮਲ ਲਿਆਏਗੀ ਤੁਹਾਡੀ।
ਹੂੰ ਹੂੰ
ਸਵਾਲ ਇਹ ਹੈ, ਦੇਖੋ ਫਰੂਕੀ ਸਾਹਿਬ, ਕਲੀਅਰ ਹੈ ਤੁਹਾਡੇ ਸਾਹਮਣੇ, ਤੁਹਾਨੂੰ ਐਗਜ਼ਾਮਪਲ ਦੇ ਨਾਲ ਕਲੀਅਰ ਕਰ ਦਿੱਤਾ ਗਿਆ।
ਥੋੜੀ ਜਿਹੀ ਹੋਰ ਖਵਾ ਦੇ ਜੀ, ਮੇਰਾ ਤਾਂ ਮੂੰਹ ਹੀ ਪਤਾ ਹੀ ਨਹੀਂ ਲੱਗਦਾ ਕੀ ਹੈ। ਥੋੜੀ ਜਿਹੀ ਹੋਰ ਦੇਖੀਏ।
ਹਾਂ ਨਹੀਂ, ਖਾ ਕੇ ਦੇਖ ਲਓ, ਖਾ ਕੇ ਦੇਖੋ। ਇਹ ਹਾਂ ਬਿਲਕੁਲ ਨਹੀਂ ਆਏਗਾ ਜੀ, ਇਹ ਤੁਹਾਨੂੰ ਅੱਧਾ ਘੰਟਾ ਖੰਡ ਦਾ ਸਵਾਦ ਨਹੀਂ ਆਏਗਾ।
ਉਹ ਤਾਂ ਹਜੇ ਵੀ ਖੰਡ ਦਾ ਸਵਾਦ ਨਹੀਂ ਆ ਰਿਹਾ ਜੀ।
ਕਹਿਣ ਦਾ ਮਤਲਬ ਘੱਟੋ ਘੱਟ ਜਿਭ ਦੇ ਤੌਰ ਤੇ ਜਦੋਂ ਇਹ ਜਿਵੇਂ ਜਿਵੇਂ ਸਾਡੇ ਅੰਤੜੀਆਂ 'ਚ ਜਾਏਗੀ, ਉਹਦੇ ਅੰਦਰ ਜਿਹੜੀ ਇਹ ਚੀਨੀ ਦੀ ਜਿਹੜੀ ਇਹਦੀ ਖੰਡ ਦੀ ਅਬਜ਼ੌਰਪਸ਼ਨ ਹੈ ਉਹਨੂੰ ਬਿਲਕੁਲ ਘਟਾ ਦੇਗੀ। ਉਹ ਮੈਟਾਬੋਲਾਈਜ਼ ਨਹੀਂ ਹੋਏਗੀ, ਉਹ ਤੁਹਾਡੇ ਪੇਟ 'ਚ ਸਿੱਧੀ ਜਾ ਕੇ ਤੁਹਾਡੇ ਪੈਨਕ੍ਰੀਆਜ਼ ਵਗੈਰਾ ਜਾਂ ਜੋ ਵੀ ਇਨਸੂਲਿਨ ਬਣਦਾ ਉਹਦੇ ਨਾਲ ਇਹ ਬਿਲਕੁਲ ਰੈਜ਼ਿਸਟੈਂਸ ਨਹੀਂ ਕਰੇਗੀ। ਇਹ ਸਿੱਧੀ ਦੀ ਸਿੱਧੀ ਬਾਹਰ ਨਿਕਲੇਗੀ ਉਨੀ ਦੇਰ ਖੰਡ ਜਿੰਨੀ ਦੇਰ ਇਸ ਪੱਤੇ ਦਾ ਅਸਰ ਤੁਹਾਡੀ ਬਾਡੀ ਦੇ ਅੰਦਰ ਹੈ।
ਕੀ ਬਾਤ ਹੈ। ਇਹ ਇੱਕ ਪੱਤੇ ਤਾਂ ਅੰਦਰ ਜਿਵੇਂ ਜਿਵੇਂ ਜਾ ਰਿਹਾ ਪੱਤਾ, ਉਵੇਂ ਉਵੇਂ ਦੱਸ ਵੀ ਰਿਹਾ ਜੀ ਵੀ ਅੰਦਰ ਜਾ ਰਿਹਾ।
ਹਾਂ ਬਿਲਕੁਲ, ਇਹ ਖਾਸੀਅਤ ਇਸੇ ਇਸ ਬੂਟੇ ਦੀ ਇਹੀ ਹੈ। ਤੇ ਇਹ ਮੇਰੀ ਅਪੀਲ ਹੈ ਲੋਕਾਂ ਨੂੰ ਕਿ ਇਹ ਸਵੇਰੇ ਸਵੇਰੇ ਖਾਲੀ ਪੇਟ ਤੁਸੀਂ ਦੋ ਪੱਤੇ ਤਿੰਨ ਪੱਤੇ ਆਰਾਮ ਨਾਲ ਜਿਹੜੇ ਨੇ ਉਹ ਚੱਬ ਸਕਦੇ ਹੋ ਤੇ ਆਪਣੀ ਸੈਰ ਕਰ ਸਕਦੇ ਹੋ। ਬਾਗ ਬਗੀਚਿਆਂ ਦੇ ਵਿੱਚ ਦੇਖੋ ਤੁਸੀਂ ਆ ਦੇਖ ਹੀ ਰਹੇ ਹੋ, ਆਮ ਹੀ ਲੱਗੇ ਹੋਏ ਆ। ਤੇ ਇਹ
ਤੇ ਫਿਰ ਇਹ ਇਹ ਸਵੇਰੇ ਸਵੇਰੇ ਖਾਣੇ ਨੇ, ਖਾਲੀ ਪੇਟ ਖਾਣੇ ਨੇ?
ਹਾਂ, ਕੋਸ਼ਿਸ਼ ਇਹ ਕਰੋ ਕਿ ਖਾਲੀ ਪੇਟ ਖਾਓ, ਅਦਰਵਾਈਜ਼ ਤੁਸੀਂ ਹੁਣ ਆਪਾਂ ਇਸ ਵੇਲੇ ਵੀ ਖਾ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਖਾਣ ਦੇ ਵਿੱਚ, ਇਹ ਖਾਦੇ ਜਦੋਂ ਮਰਜ਼ੀ ਜਾ ਸਕਦੇ ਆ। ਪਰ ਇੱਕ ਰੂਟੀਨ ਬਣਾਉਣਾ ਜਿਹੜਾ ਉਹ ਇੱਕ ਬੈਸਟ ਹੁੰਦਾ। ਤੁਸੀਂ ਸਵੇਰ ਸਵੇਰ ਦਾ ਅਗਰ ਸੈਰ ਕਰਨ ਆਉਂਦੇ ਹੋ, ਨਾਲ ਦੀ ਨਾਲ ਹੀ ਰੂਟੀਨ ਬਣਾ ਲਿਆ ਤੇ ਉਹ ਉਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ।
ਇਹ ਆਮ ਪੰਜਾਬ ਦੇ ਵਿੱਚ ਲੱਗ ਸਕਦਾ ਜੀ?
ਬਿਲਕੁਲ, ਇਹ ਲੱਗਿਆ ਪੰਜਾਬ 'ਚ ਹੀ, ਮੋਹਾਲੀ 'ਚ ਲੱਗਿਆ ਹੋਇਆ, ਤੁਹਾਡੇ ਸਾਹਮਣੇ ਆ। ਆਪਾਂ ਸਿਲਵੀ ਪਾਰਕ 'ਚ ਖੜੇ ਆ ਇੱਥੇ, ਇਹ ਉਹਦੇ ਵਿੱਚ ਹੀ ਲੱਗਿਆ ਹੋਇਆ। ਇਹਦੇ ਨਾਲ ਦਰਖਤ ਤੇ ਕਈ ਹੋਰ ਲੱਗੇ ਹੋਏ ਨੇ। ਇੱਕ ਇੱਕ ਬੂਟਾ ਹੋਰ ਹੈਗਾ, ਤੁਹਾਨੂੰ ਆਜੋ ਇਹ ਦਿਖਾਉਨੇ ਆ।
ਹੋਰ ਬੂਟਾ ਵੀ ਹੈ ਜੀ?
ਹਾਂ, ਉਹ ਵੀ ਉਹ ਵੀ ਇਸੇ ਤਰ੍ਹਾਂ ਹੀ ਸ਼ੂਗਰ ਦਾ ਜਿਹੜਾ ਕਾਲ ਹੈ ਇੱਕ ਤਰ੍ਹਾਂ ਦਾ। ਇਹ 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 ਤੁਸੀਂ ਦੇਖੋ ਜਰਾ ਕੁ।
ਇਹ ਤਾਂ ਸਦਾਬਹਾਰ ਹੈ ਡਾਕਟਰ ਸਾਹਿਬ।
ਹਾਂਜੀ, ਇਹ ਸਦਾ ਬਹਾਰ ਹੀ ਹੈ, ਸਦਾ ਫੁੱਲੀ ਇਹਨੂੰ ਕਹਿ ਦਿੰਨੇ ਆਪਾਂ, ਠੀਕ ਹੈ। ਇਹਨੂੰ ਡੇਜ਼ੀ ਵਿੰਕਲ ਵੀ ਆਪਾਂ ਕਹਿ ਦਿੰਨੇ ਆ, ਅੰਗਰੇਜ਼ੀ ਦੇ ਵਿੱਚ ਇਹਨੂੰ ਬੋਲਦੇ ਆ। ਤੇ ਇਹ ਅੱਜ ਕੱਲ੍ਹ ਮਤਲਬ ਔਰਨਾਮੈਂਟਲ ਇਹਦਾ ਪ੍ਰਯੋਗ ਹੋਣ ਲੱਗ ਗਿਆ। ਲੋਕੀ ਬਾਗ ਬਗੀਚਿਆਂ 'ਚ ਇਹਨੂੰ ਬੜਾ ਵਧੀਆ ਆਪਣੀ ਘਰ ਦੀ ਫੁਲਵਾੜੀ 'ਚ ਲਾਉਣਾ ਸ਼ੁਰੂ ਕਰਤਾ ਲੋਕਾਂ ਨੇ। ਇਹਦੇ ਜਿਹੜੇ ਗੁਣ ਨੇ ਉਹ ਵੀ ਇਹ ਨੇ। ਇਹ ਥੋੜ੍ਹਾ ਜਿਹਾ ਖੁਸ਼ਕ ਟਾਈਪ ਦਾ ਬੂਟਾ ਹੈ, ਥੋੜ੍ਹੀ ਜਿਹੀ ਗਰਮੈਸ਼ ਪੈਦਾ ਕਰਦਾ ਬਾਡੀ 'ਚ, ਤੁਹਾਡੇ ਖਾਣੇ ਪੀਣੇ ਨੂੰ ਹਜ਼ਮ ਕਰਨ ਦੀ ਇਹਦੇ 'ਚ ਬਹੁਤ ਤਾਕਤ ਹੈਗੀ ਹੈ। ਭੁੱਖ ਘੱਟ ਲੱਗ ਰਹੀ ਹੈ ਤੁਹਾਨੂੰ, ਉਹਦੀ ਉਹਦੇ ਲਈ ਇਹਦੇ 'ਚ ਬਹੁਤ ਵਧੀਆ ਗੁਣ ਨੇ।
ਉਹਦਾ ਕੀ ਕਰ ਇਹ ਉਹਦੇ ਵਾਸਤੇ ਕੀ ਕਰਨਾ ਪਊਗਾ ਜੀ? ਇਹ ਤਾਂ ਸਾਡੇ ਘਰਾਂ 'ਚ ਆਮ ਬਗੀਚਿਆਂ 'ਚ ਆਮ ਹੀ ਮਿਲ ਜਾਂਦਾ ਜੀ ਸਦਾਬਹਾਰ ਦਾ ਬੂਟਾ ਤਾਂ।
ਬਿਲਕੁਲ ਬਿਲਕੁਲ, ਇਹ ਪੰਜਾਬ ਇਹ ਸਿੰਪਲ ਹੀ ਜੜੀ ਬੂਟੀਆਂ ਨਾਲ ਇਲਾਜ ਜਿਹੜੇ ਨੇ ਨਾ, ਉਹ ਪੁਰਾਣੇ ਟਾਈਮ ਤੇ ਹੋਇਆ ਕਰਦੇ ਸਨ, ਠੀਕ ਹੈ। ਅੱਜ ਕੱਲ੍ਹ ਹੁਣ ਅਸੀਂ ਇਹਨਾਂ ਨੂੰ ਭੁੱਲ ਗਏ ਹਾਂ, ਨਾ ਹੀ ਕਿਸੇ ਨੂੰ ਨੌਲੇਜ ਹੈ। ਬਹੁਤ ਸਾਰੇ ਪੁਰਾਣੇ ਬਜ਼ੁਰਗ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਦੇ ਕਾਫੀ ਗੁਣ ਹਾਲੇ ਵੀ ਪਤਾ ਨੇ। ਇੱਥੇ ਸਵੇਰੇ ਸਵੇਰੇ ਕਈ ਬਜ਼ੁਰਗ ਹੁੰਦੇ ਨੇ, ਉਹ ਗੁੜਮਾਰ ਦਾ ਪੱਤਾ ਖਾ ਰਹੇ ਹੁੰਦੇ ਨੇ, ਦੋ ਤਿੰਨ ਇਹਦੇ ਪੱਤੇ ਚੱਬ ਕੇ ਖਾ ਰਹੇ ਹੁੰਦੇ ਨੇ।
ਇਹਦਾ ਪੱਤਾ ਵੀ ਉਹੀ ਕੰਮ ਕਰੂਗਾ ਜੀ?
ਇਹਦਾ ਪੱਤਾ ਸ਼ੂਗਰ ਲਈ ਰਾਮਬਾਣ ਕੰਮ ਕਰਦਾ, ਉਹਦੇ ਵਾਂਗੂ ਹੀ। ਦੋਨਾਂ ਨੂੰ ਰਲਾ ਕੇ ਅਗਰ ਤੁਸੀਂ ਮੰਨ ਲਓ ਇਸ ਦਾ ਕਾੜਾ ਬਣਾ ਲੈਂਦੇ ਹੋ, ਚਾਰ ਕੁ ਪੱਤੇ ਇਹਦੇ ਪਾਓ, ਤਿੰਨ ਚਾਰ ਪੱਤੇ ਉਹਦੇ ਪਾਓ, ਇਹਦਾ ਤੁਸੀਂ ਕਾੜਾ ਬਣਾ ਲਓ, ਠੀਕ ਹੈ। ਇਹਦਾ ਕਾੜਾ ਬਣਾ ਕੇ ਅਗਰ ਤੁਸੀਂ ਮੰਨ ਲਓ ਦਿਨੇ ਪੀਂਦੇ ਹੋ ਤਾਂ ਤੁਹਾਡੀ ਸ਼ੂਗਰ, ਜਿਵੇਂ ਤੁਸੀਂ ਪਹਿਲੇ ਆਪਦੇ ਪਹਿਲੇ ਬਚਨਾਂ 'ਚ ਕਿਹਾ ਕਿ ਤੁਹਾਡੀਆਂ ਰਿਪੋਰਟਾਂ ਨੋਰਮਲ ਆਉਣ ਲੱਗ ਜਾਣਗੀਆਂ।
ਇਹ ਤਾਂ ਤੁਸੀਂ ਦੱਸਿਆ ਮੈਨੂੰ, ਮੈਂ ਤਾਂ ਕਿਹਾ ਜੀ।
ਹਾਂ ਬਿਲਕੁਲ, ਚਲੋ ਜੋ ਵੀ ਹੈ ਪਰ ਉਹੀ ਕੰਮ ਹੋਊਗਾ। ਰਿਪੋਰਟਸ ਜਿਹੜੀਆਂ ਤੁਹਾਡੀਆਂ ਨੋਰਮਲ ਆਉਣੀਆਂ ਸਟਾਰਟ ਹੋ ਜਾਣਗੀਆਂ ਹੌਲੀ ਹੌਲੀ। ਜਿਹੜੀ ਤੇਰੀ ਤੁਹਾਡੀ H B A one C ਹੈ, ਤਿੰਨ ਮਹੀਨੇ ਵਾਲੀ ਸ਼ੂਗਰ ਹੈ, ਤਿੰਨ ਮਹੀਨੇ ਤੁਸੀਂ ਅੱਜ ਸ਼ੂਗਰ ਟੈਸਟ ਕਰਾ ਕੇ ਦੇਖ ਲਓ, ਤਿੰਨ ਮਹੀਨੇ ਰੈਗੂਲਰ ਇਹਨਾਂ ਦਾ ਪ੍ਰਯੋਗ ਕਰੋ, ਤਿੰਨਾਂ ਮਹੀਨਿਆਂ ਬਾਅਦ ਫਿਰ ਤੁਸੀਂ H B A one C test ਕਰਾਓ, ਤੁਹਾਡੀ ਨੋਰਮਲ ਨਾ ਮਿਲੇ ਤਾਂ ਇੱਧਰ ਆ ਜਾਇਓ ਜੇ ਮੇਰੇ ਕੋਲ।
ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖੋ ਤੁਸੀਂ ਇਹ ਜਿਹੜੀ ਬੂਟਾ ਹੈਗਾ, ਇਹ ਸਦਾਬਹਾਰ ਦਾ ਬੂਟਾ ਹੈ ਔਰ ਇਸ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਸਾਨੂੰ ਗੁੜਮਾਰ ਦੇ ਬੂਟੇ ਨਾਲ ਇੰਟਰੋਡਿਊਸ ਕਰਵਾਇਆ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਬੂਟਾ ਹੈ ਗੁੜਮਾਰ ਦਾ ਔਰ ਸਦਾਬਹਾਰ ਦਾ, ਸ਼ੂਗਰ ਵਾਸਤੇ ਰਾਮਬਾਣ ਚੀਜ਼ ਹੈ। ਡਾਕਟਰ ਸਾਹਿਬ, ਤੁਸੀਂ ਨਾ ਪਿਛਲੀ ਵਾਰ ਇੱਕ ਚਾਰਟ ਦਿਖਾਇਆ ਸੀ ਜਿਹਦੇ ਵਿੱਚ ਤੁਸੀਂ ਦੱਸਿਆ ਸੀ ਕਿ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਨੂੰ ਪਤਾ ਹੀ ਨਹੀਂ। ਜਦੋਂ ਤੁਸੀਂ ਪਿਛਲੇ ਕਈ ਵੀਡੀਓ ਤੁਸੀਂ ਪਾਈਆਂ, ਵੀਡੀਓ ਦੇ ਬਾਅਦ ਇੱਕ ਬੜਾ ਕਾਮਨ ਸਵਾਲ ਸਾਡੇ ਕੋਲ ਆਇਆ। ਸਵਾਲ ਇਹ ਆਇਆ ਕਿ ਇਹ ਜਿਹੜੀ ਇਨਸੂਲਿਨ ਇਨਸੂਲਿਨ ਰੈਜ਼ਿਸਟੈਂਸ ਕੀ ਚੀਜ਼ ਹੈ ਜੀ?
ਇਨਸੂਲਿਨ ਰੈਜ਼ਿਸਟੈਂਸ ਇਹ ਐਕਚੁਅਲੀ ਕੀ ਹੁੰਦਾ ਹੈ, ਅਸੀਂ ਜਦੋਂ ਵੀ ਕੁਝ ਖਾਂਦੇ ਹਾਂ ਉਹਦਾ ਕੁਝ ਹਿੱਸਾ, ਜਾਂ ਜੀ ਮੰਨ ਲਓ ਸਿੱਧਾ ਮਿੱਠਾ ਲੈਂਦੇ ਹਾਂ, ਇਹਦਾ ਕੁਝ ਹਿੱਸਾ ਜਿਹੜਾ ਉਹ ਸਾਡੇ ਲੀਵਰ ਦੇ ਵਿੱਚ ਜਾਏਗਾ ਤਾਂ ਉਹਦੇ ਵਿੱਚ ਗਲੂਕੋਜ਼ ਦੇ ਰੂਪ 'ਚ ਸਟੋਰ ਹੋ ਜਾਂਦਾ ਹੈ। ਉਹ ਸਟੋਰੇਜ ਕਿਉਂ ਹੁੰਦੀ ਹੈ? ਕੁਦਰਤ ਬਹੁਤ ਬਲਵਾਨ ਹੈ, ਉਹਨੇ ਸਟੋਰੇਜ ਤਾਂ ਬਣਾਈ ਹੋਈ ਹੈ ਵੀ ਕੱਲ੍ਹ ਨੂੰ ਕਿਤੇ ਇਹਨਾਂ ਨੂੰ ਖਾਣਾ ਪੀਣਾ, ਅਗਰ ਮੰਨ ਲਓ ਆਪਾਂ ਨੂੰ ਕੋਈ ਕਿਤੇ ਫਸ ਜਾਂਦੇ ਹਾਂ, ਹਫਤਾ ਦਸ ਦਿਨ ਖਾਣਾ ਨਹੀਂ ਮਿਲਦਾ, ਤਾਂ ਉਹ ਸਾਡੀ ਗਲੂਕੋਜ਼ ਜਿਹੜੀ ਹੈ ਨਾ ਚੌਵੀ ਘੰਟੇ ਤੋਂ ਬਾਅਦ ਅਗਰ ਸਾਨੂੰ ਨਹੀਂ ਮਿਲਦੀ ਤਾਂ ਉਹ ਰਿਲੀਜ਼ ਹੋ ਕੇ ਬਾਡੀ ਦੇ ਵਿੱਚ ਫੁੱਲਨੈਸ ਦੀ ਫੀਲਿੰਗ ਲਿਆਉਣ ਲੱਗ ਜਾਂਦੀ ਹੈ, ਵੀ ਭੁੱਖ ਘਟਣ ਲੱਗ ਜਾਂਦੀ ਹੈ। ਚੌਵੀ ਘੰਟਿਆਂ ਬਾਅਦ ਬੰਦੇ ਨੂੰ ਭੁੱਖ ਲੱਗਣੀ ਘਟ ਜਾਂਦੀ, ਤੁਸੀਂ ਆਮ ਦੇਖਿਆ ਹੋਊਗਾ।
ਹਾਂ, ਇਹੀ ਤਾਂ ਉਹ ਕਹਿੰਦੇ ਨੇ ਵੀ ਗਰਮੀ ਭਰ ਗਈ, ਉਹ ਤਾਂ ਕਹਿੰਦੇ ਨੇ ਵੀ ਗਰਮੀ ਭਰ ਗਈ।
ਉਹ ਕਹਿ ਦਿੰਦੇ ਆ, ਮਤਲਬ ਮਤਲਬ ਉਹਦਾ ਉਹੀ ਹੁੰਦਾ ਕਿ ਉਹ ਜਿਹੜੀ ਨਿਕਲਣੀ ਸਟਾਰਟ ਹੋ ਜਾਂਦੀ ਸਾਡੇ ਅੰਦਰ ਵਾਲੀ ਗਲੂਕੋਜ਼, ਤੇ ਉਹ ਗਲੂਕੋਜ਼ ਵੀ ਪਈ ਹੁੰਦੀ ਹੈ।
ਠੀਕ ਹੈ,
ਤੇ ਦੂਸਰਾ ਗੱਲ, ਜੋ ਅਸੀਂ ਖਾ ਰਹੇ ਹਾਂ ਉਹਦੇ ਵਿੱਚ ਵੀ ਲਗਾਤਾਰ ਸਾਨੂੰ ਕਾਰਬੋਹਾਈਡਰੇਟਸ ਜਾ ਰਹੇ ਨੇ। ਕਾਰਬੋਹਾਈਡਰੇਟਸ ਦੇ ਨਾਲ ਕੀ ਹੁੰਦਾ ਹੈ ਕਿ ਸਾਡੀ ਬਾਡੀ ਦੇ ਅੰਦਰ ਜਿਹੜੀ ਗਲੂਕੋਜ਼ ਦਾ ਡਿਪੋਜੀਸ਼ਨ ਹੁੰਦਾ ਰਹਿੰਦਾ, ਬਲੱਡ ਦੇ ਅੰਦਰ ਵੱਧਦੀ ਰਹਿੰਦੀ, ਤੇ ਉਹਨੂੰ ਪਾਚਨ ਕੌਣ ਕਰਦਾ? ਇਨਸੂਲਿਨ।
ਓਕੇ।
ਇਨਸੂਲਿਨ ਨਿਕਲਦਾ ਸਾਡੇ ਪੈਨਕ੍ਰੀਆਸ ਚੋਂ।
ਠੀਕ ਹੈ? ਤੇ ਪੈਨਕ੍ਰੀਆਸ ਇਨਸੂਲਿਨ ਲਗਾਤਾਰ ਬਣਾ ਰਿਹਾ ਹੁੰਦਾ, ਠੀਕ ਹੈ?
ਠੀਕ ਹੈ।
ਤੇ ਜਦੋਂ ਹੁੰਦਾ ਕੀ ਹੈ ਵੀ ਬਾਡੀ ਦੇ ਅੰਦਰ ਜਿਹੜੀ ਤੁਸੀਂ ਖਾ ਰਹੇ ਹੋ, ਮਿੱਠਾ ਲੈ ਰਹੇ ਹੋ, ਮਿੱਠਾ ਆ ਰਿਹਾ, ਕਾਰਬੋਹਾਈਡਰੇਟ ਦੇ ਰੂਪ 'ਚ ਆ ਰਿਹਾ, ਉਹ ਗਲੂਕੋਜ਼ 'ਚ ਪਰਿਵਰਤਿਤ ਹੋ ਰਿਹਾ।
ਜੀ
ਉਹ ਜਿਹੜਾ ਮਿੱਠਾ ਪਾਚਨ ਅਗਰ ਨਹੀਂ ਹੁੰਦਾ ਮੰਨ ਲਓ ਸਾਡੀ ਬਾਡੀ ਦੇ ਅੰਦਰ, ਇਸ ਨੂੰ ਇਨਸੂਲਿਨ ਰੈਜ਼ਿਸਟੈਂਸ ਨੂੰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਉਣਾ ਚਾਹੁੰਦਾ। ਜਿਸ ਤਰ੍ਹਾਂ ਹੁੰਦਾ ਕੀ ਹੈ ਕਿ ਮੰਨ ਲਓ ਮੇਰੇ ਘਰ ਕੋਈ ਚੀਜ਼ ਸਮਾਨ ਮੰਨ ਲਓ ਪਿਆ ਹੋਇਆ, ਠੀਕ ਹੈ, ਮੈਨੂੰ ਕੋਈ ਹੋਰ ਬੰਦਾ ਦੇਣ ਆਉਂਦਾ, ਥੋੜ੍ਹਾ ਬਹੁਤਾ ਮੈਂ ਕਹੂੰਗਾ ਚੱਲ ਦੇ ਦੇ, ਕੋਈ ਗੱਲ ਨਹੀਂ, ਮੈਂ ਰੱਖ ਮਿੱਠਾ ਕਰਦੇ।
ਜੀ, ਠੀਕ ਹੈ। ਹੂੰ ਹੂੰ ਆਪਾਂ ਮਿੱਠੇ ਦੀ ਗੱਲ ਕਰ ਲੈਂਦੇ ਹਾਂ ਜੀ।
ਚਲੋ ਇੱਕ ਮੰਨ ਲਓ ਮੇਰੇ ਘਰ ਬੋਰੀ ਪਈ ਹੈ ਖੰਡ ਦੀ ਜਾਂ ਕਿਲੋ ਖੰਡ ਪਈ ਹੈ, ਕੋਈ ਬੰਦਾ ਹੋਰ ਦੇਣ ਆ ਗਿਆ ਮੰਨ ਲਓ ਬਾਹਰੋਂ, ਤਾਂ ਮੈਂ ਚਲੋ ਕਿਲੋ ਕੁ ਹੋਰ ਐਡਜਸਟ ਕਰ ਲਈ।
ਮੰਨ ਲਓ, ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਅਗਲੇ ਦਿਨ ਉਹ ਫੇਰ ਕਿਲੋ ਲੈ ਕੇ ਆ ਜੇ, ਮੈਂ ਕਹਾਂ ਚਲੋ ਜੀ ਕੋਈ ਗੱਲ ਨਹੀਂ, ਲੈ ਆ, ਕੋਈ ਗੱਲ ਨਹੀਂ ਹੋ ਗਈ।
ਅਸੀਂ ਕਹਾਂਗੇ ਤੂੰ ਤਾਂ ਮੂਰਖ ਹੈ ਯਾਰ। ਠੀਕ ਹੈ।
ਨੈਕਸਟ ਡੇ ਫੇਰ ਅਗਰ ਲੈ ਕੇ ਆਉਂਦਾ ਤਾਂ ਮੈਂ ਕਹੂੰਗਾ ਨਹੀਂ ਯਾਰ ਮੈਂ ਨਹੀਂ ਲੈਣੀ, ਮੈਂ ਦਰਵਾਜ਼ਾ ਬੰਦ ਕਰ ਲੂੰਗਾ।
ਹੂੰ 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 ਹੂੰ
ਉਹ ਅਗਲੇ ਦਿਨ ਫੇਰ ਹੋਰ ਲੈ ਕੇ ਆ ਜੇ, ਮੈਂ ਦਰਵਾਜ਼ਾ ਬੰਦ ਕਰ ਲਿਆ, ਵੱਡਾ ਤਾਲਾ ਲਾਤਾ, ਤਾਲਾ ਤੋੜ ਕੇ ਮੇਰੇ ਘਰੇ ਸੁੱਟ ਗਿਆ ਬੋਰੀ।
ਠੀਕ ਹੈ। ਅੱਛਾ,
ਫੇਰ ਮੈਂ ਕੀ ਕੀਤਾ, ਅਗਲੇ ਦਿਨ ਮੈਂ ਹੋਰ ਜ਼ੋਰ ਦੀ ਤਾਲਾ ਬੰਦ ਕਰਤਾ। ਉਹ ਕੀ ਉਹਨੇ ਕੀ ਕੀਤਾ, ਉਹ ਪੰਜ ਚਾਰ ਗੁੰਡੇ ਲਿਆ ਕੇ ਮੇਰੇ ਘਰੇ ਖੰਡ ਸੁੱਟਣ ਆ ਗਿਆ।
ਠੀਕ ਹੈ,
ਇਹ ਇਹ ਐਗਜ਼ਾਮਪਲ ਗੁੰਡਿਆਂ ਵਾਲੀ ਕਿਉਂ ਦਿੱਤੀ? ਉਹ ਇਹਦੇ 'ਚ ਇਹ ਆ ਗਿਆ ਕਿ ਜਿਸ ਤਰ੍ਹਾਂ ਮੰਨ ਲਓ ਇਨਸੂਲਿਨ ਦਾ ਕੰਮ ਹੈ ਸਾਡੀ ਸ਼ੂਗਰ ਨੂੰ ਪਾਚਨ ਕਰਨਾ, ਠੀਕ ਹੈ, ਉਹ ਸ਼ੂਗਰ ਲਗਾਤਾਰ ਪਿੱਛੋਂ ਆ ਰਹੀ ਹੈ, ਉਹ ਮੈਨੂੰ ਦੇਈ ਜਾ ਰਿਹਾ, ਆਇਆ ਆ ਰਹੀ ਹੈ, ਮੈਨੂੰ ਦੇਈ ਜਾ ਰਿਹਾ।
ਠੀਕ ਹੈ। ਉਹ ਇਹ ਮਤਲਬ ਚਲੋ ਮੈਂ ਤੁਹਾਨੂੰ ਇੱਥੇ ਰੋਕਦਾ, ਮੈਨੂੰ ਇਹ ਦੱਸੋ ਵੀ ਜਿਹੜੀ ਇਹ ਸ਼ੂਗਰ ਹੈਗੀ ਹੈ ਇਹ ਫਿਰ ਕਿੱਥੋਂ ਆਈ ਜਾ ਰਹੀ ਹੈ ਜਦੋਂ ਅਸੀਂ ਲਗਾਤਾਰ ਖਾਂਦੇ ਹਾਂ? ਉਹ ਤਾਂ ਮਿਰਚ ਦੇ ਵਿੱਚ ਵੀ ਕਹਿੰਦੇ ਨੇ ਵੀ ਸ਼ੂਗਰ ਹੈ ਜੀ।
ਨਹੀਂ, ਉਹ ਦੇਖੋ ਗਲੂਕੋਜ਼ ਦੇ ਅੰਦਰ ਸਾਡੀ ਬਾਡੀ ਦਾ ਇੱਕ ਸਿਸਟਮ ਹੈ, ਉਹਨੇ ਗਲੂਕੋਜ਼ ਨੂੰ ਸਾਡੀ ਬਾਡੀ ਦੇ ਅੰਦਰ ਤਿਆਰ ਕਰਨਾ ਹੀ ਕਰਨਾ ਹੈ। ਜਿਹਦੇ ਜੋ ਕੰਟੈਂਟ ਹੈਗਾ, ਮਿਰਚ ਦੇ ਵਿੱਚ ਵੀ ਜਿਹੜੇ ਗੁਣ ਨੇ, ਉਹ ਉਹਦੇ ਵਿੱਚ ਕੁਛ ਨਾ ਕੁਛ ਕੰਟੈਂਟ ਗਲੂਕੋਜ਼ ਦਾ ਇਟਸੈਲਫ ਹੈਗਾ।
ਓਕੇ,
ਉਹ ਨਿਕਲ ਕੇ ਬਾ ਉਹ ਨਿਕਲ ਕੇ ਸਰੀਰ ਨੇ ਤਾਂ ਕੱਢਣਾ ਹੀ ਹੈ ਨਾ ਉਹਨੂੰ, ਤੇ ਸਰੀਰ ਨਿਕਲੇਗਾ ਹੀ, ਸਰੀਰ ਚੋਂ ਨਿਕਲੇਗੀ ਹੀ ਗਲੂਕੋਜ਼। ਇਸ ਤਰੀਕੇ ਨਾਲ ਹਰ ਦੁਨੀਆ ਦੀ ਹਰ ਚੀਜ਼ ਦੇ ਅੰਦਰ ਲਗਭਗ ਗਲੂਕੋਜ਼ ਕਿਸ ਕੁਛ ਨਾ ਕਿਸੇ ਨਾ ਕਿਸੇ ਮਾਤਰਾ 'ਚ ਤੁਹਾਨੂੰ ਪਤਾ ਪਈ ਹੈ।
ਠੀਕ ਹੈ ਜੀ, ਜੀ
ਤੇ ਫਿਰ ਹੋਊਗਾ ਕੀ ਕਿ ਉਹ ਜਿਹੜੀ ਰੈਜ਼ਿਸਟੈਂਸ ਮੇਰੇ ਅੰਦਰ ਬਣਨੀ ਸਟਾਰਟ ਹੋ ਜਾਏਗੀ, ਠੀਕ ਹੈ।
ਜੀ,
ਰੈਜ਼ਿਸਟੈਂਸ ਦਾ ਮਤਲਬ ਇਹ ਹੋ ਗਿਆ ਬਈ ਵਾਧੂ ਸਾਰੀ ਹੁਣ ਸ਼ੂਗਰ ਆ ਗਈ, ਮੈਂ ਬੰਦ ਕਰ ਲਿਆ ਆਪਣੇ ਆਪ ਨੂੰ, ਫਿਰ ਵੀ ਇਨਸੂਲਿਨ ਜਿਹੜੀ ਹੈ ਸ਼ੂਗਰ ਕਿਉਂਕਿ ਖੂਨ 'ਚ ਘਲਣ ਲੱਗ ਗਈ।
ਠੀਕ ਹੈ
ਸਰੀਰ ਦਾ ਕੰਮ ਕੀ ਹੈ? ਸਰੀਰ ਦਾ ਕੰਮ ਹੈ ਇਨਸੂਲਿਨ ਦਾ ਜਿਹੜਾ ਹੈ ਉਹ ਰੋਲ ਜਿਹੜਾ ਹੈਗਾ ਉਹ ਇਹ ਹੈ ਕਿ ਸਾਡੀ ਸ਼ੂਗਰ ਨੂੰ ਪਾਚਨ ਕਰਨਾ, ਠੀਕ ਹੈ।
ਜੀ, ਜੀ।
ਉਹ ਸ਼ੂਗਰ ਹਜਮ ਹੋਏਗੀ ਨਹੀਂ ਸਾਡੀ ਬਾਡੀ ਦੇ ਅੰਦਰ ਤਾਂ ਇਨਸੂਲਿਨ ਹੋਰ ਵਧੇਗੀ, ਉਹਨੂੰ ਪਾਚਨ ਕਰਾਉਣ ਦੇ ਲਈ ਹੋਰ ਜ਼ੋਰ ਮਾਰੇਗੀ ਸੈੱਲ ਦੇ ਅੰਦਰ ਉਹਨੂੰ ਧੱਕਣ ਦੇ ਲਈ।
ਹੂੰ ਹੂੰ
ਉੱਥੋਂ ਹੀ ਕੀ ਹੋਊਗਾ ਕਿ ਉਹ
ਪਰ ਅੰਦਰ ਤਾਂ ਉਹਨੇ ਗੇਟ, ਉਹ ਤਾਂ ਗੇਟ ਬੰਦ ਕਰ ਲਏ ਵੀ ਸ਼ੂਗਰ ਤਾਂ ਹੁਣ ਜਾ ਹੀ ਨਹੀਂ ਸਕਦੀ।
ਬਿਲਕੁਲ ਹੁਣ ਫਿਰ ਦੋਨੋਂ ਚੀਜ਼ਾਂ ਖੂਨ 'ਚ ਆ ਗਈਆਂ ਤੁਹਾਡੇ, ਇਨਸੂਲਿਨ ਵੀ ਵੱਧ ਗਿਆ ਤੇ ਤੁਹਾਡੇ ਬਲੱਡ ਦੇ ਅੰਦਰ ਸ਼ੂਗਰ ਵੀ ਵੱਧ ਗਈ, ਉਹਨੂੰ ਕਹਿ ਦਿੰਦੇ ਨੇ ਇਨਸੂਲਿਨ ਰੈਜ਼ਿਸਟੈਂਸ, ਠੀਕ ਹੈ।
ਠੀਕ ਹੈ, ਓਕੇ ਜੀ ਜੀ। ਤੇ ਫਿਰ ਇਹਦਾ ਕੋਈ ਟੈਸਟ ਹੁੰਦਾ ਜੀ?
ਹਾਂ, ਇਹਦੇ ਟੈਸਟ ਬਹੁਤ ਸਾਰੇ ਨੇ, ਆਪਾਂ ਇੱਕ ਵਾਰੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਤੇ ਉਹ ਟੈਸਟਾਂ ਵਾਸਤੇ ਹੁਣ ਮੈਂ ਤੁਹਾਨੂੰ ਇੱਕ ਚਾਰਟ ਦੁਬਾਰਾ ਤੋਂ ਦਿਖਾ ਦਿੰਦਾ ਜੀ।
ਜੀ ਜੀ ਜੀ,
ਇਹ ਦੇਖੋ, ਇਹ ਹੈ ਸ਼ੂਗਰ ਦੇ ਟੈਸਟ।
ਠੀਕ ਹੈ, ਠੀਕ ਹੈ।
ਇਹਦੇ ਜਿਹੜੇ ਮੇਨ ਟੈਸਟ ਨੇ, ਫਾਸਟਿੰਗ ਬਲੱਡ ਸ਼ੂਗਰ, ਰੈਂਡਮ ਜਿਹੜਾ ਪੋਸਟ ਮੀਲ ਕਰਾਉਂਦੇ ਆ, ਤੇ ਇੱਕ ਐਚ ਬੀ ਏ ਵਨ ਸੀ।
ਠੀਕ ਹੈ।
ਇਹ ਤਿੰਨ ਇਹ ਸਾਰਿਆਂ ਨੂੰ ਪਤਾ ਨੇ।
ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਤੇ ਜਿਹੜੇ ਥੱਲੇ ਵਾਲੇ ਟੈਸਟ ਨੇ ਤਿੰਨ ਮੇਨ, ਚੌਥਾ ਇੱਕ ਹੋਮਾ I R, ਉਹ ਨਾਪਣ ਵਾਸਤੇ ਆ।
ਹੋਮਾ ਯਾਰ ਇਹ ਕੀ ਹੈ ਜੀ?
ਹਾਂ, ਇਹ ਇਹ ਹੁੰਦਾ ਇਨਸੂਲਿਨ ਰੈਜ਼ਿਸਟੈਂਸ ਨੂੰ ਨਾਪਣ ਦਾ ਟੈਸਟ ਵੀ ਹੈਗਾ ਆਪਣੇ ਕੋਲ।
ਮਤਲਬ ਵੀ ਸਾਡੇ ਕੋਲ ਸਟਾਕ ਕਿੰਨਾ ਕੁ ਹੈ ਸ਼ੂਗਰ ਦਾ, ਅੰਦਰ ਕਿੰਨਾ ਕੁ ਰੱਖਿਆ ਹੋਇਆ ਹੈ।
ਹਾਂ ਹਾਂ ਸਾਡੇ ਅੰਦਰ, ਹਾਂ ਬਿਲਕੁਲ।
ਠੀਕ ਹੈ,
ਇਹ ਚੀਜ਼ ਜਿਹੜੀ ਹੈ ਉਹ ਬਹੁਤ ਜ਼ਿਆਦਾ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਕਿ ਲੋਕ ਅਵੇਅਰ ਹੋਣ ਤੇ ਆਪਣੀ ਖੁਦ ਦੀ ਜਿਹੜੀ ਇਨਸੂਲਿਨ, ਆਪਣੀ ਜਿਹੜੀ ਰੈਜ਼ਿਸਟੈਂਸ ਹੈਗੀ ਉਹਨੂੰ ਨਾਪ ਸਕਣ।
ਠੀਕ ਹੈ।
ਠੀਕ ਹੈ। ਇਹ ਸੀ ਪੈਪਟਾਈਡ ਦਾ ਟੈਸਟ, ਫਾਸਟਿੰਗ ਸੀਰਮ ਇਨਸੂਲਿਨ ਆ ਗਿਆ, ਸੀ ਪੈਪਟਾਈਡ ਆ ਗਿਆ, ਬੀਟਾ ਸੈੱਲ ਫੰਕਸ਼ਨਿੰਗ।
ਇਹ ਕੀ ਹੁੰਦਾ ਜੀ?
ਇਹ ਹੁੰਦਾ ਜੀ ਤੁਹਾਡਾ ਪੈਨਕ੍ਰੀਆਸ ਕਿੰਨੇ ਸੈੱਲਸ ਦੇ ਨਾਲ ਫੰਕਸ਼ਨ ਕਰ ਰਿਹਾ। ਉਹ ਮੋਰ ਦੈਨ ਤੁਹਾਡੇ ਸੱਤਰ, ਸੱਠ, ਸੱਤਰ ਪਰਸੈਂਟ ਤੋਂ ਅਬਵ ਹੋਣ ਤਾਂ ਤੁਹਾਡਾ ਸਮਝੋ ਬੀਟਾ ਜਿਹੜਾ ਹੈਗਾ ਪੈਨਕ੍ਰੀਆਸ ਬਿਲਕੁਲ ਓਕੇ ਹੈ। ਇਹ ਹੌਲੀ ਹੌਲੀ ਇਹਨਾਂ ਦੀ ਮਾਤਰਾ ਘਟਣੀ ਜਦੋਂ ਸਟਾਰਟ ਹੋ ਜਾਂਦੀ ਹੈ ਤਾਂ ਉਹ ਮਰਨੇ ਸਟਾਰਟ ਹੋ ਜਾਂਦੇ ਨੇ ਸੈੱਲਸ ਸਾਡੇ। ਉਹ ਵੀ ਖਾਣ ਪੀਣ ਦੇ, ਸਾਡਾ ਲਾਈਫ ਸਟਾਈਲ ਜਿਹੜਾ ਸਾਡਾ ਵਧੀਆ ਨਹੀਂ ਹੈਗਾ ਉਹਦੇ ਕਰਕੇ ਉਹ ਜਿਵੇਂ ਜਿਵੇਂ ਘਟਦੇ ਜਾਂਦੇ ਆ ਉਵੇਂ ਉਵੇਂ ਸਾਡੀ ਇਨਸੂਲਿਨ ਜਿਹੜੀ ਉਹ ਦੀ ਉਹ ਕਮੀ ਆਉਂਦੀ ਜਾਂਦੀ ਹੈ। ਫਿਰ ਇਨਸੂਲਿਨ ਵਧਾਉਣ ਵਾਲੀਆਂ ਜਿਹੜੀਆਂ ਦਵਾਈਆਂ, ਗੋਲੀਆਂ ਦਾ ਤੁਹਾਨੂੰ ਪਤਾ ਹੀ ਹੈ ਕੀ ਸਿਸਟਮ ਹੈ, ਉਹ ਆਉਂਦੀਆਂ ਰਹਿੰਦੀਆਂ ਨੇ। ਫਿਰ ਇੱਕ ਦੀਆਂ ਦੋ ਗੋਲੀਆਂ ਹੋ ਗਈਆਂ, ਦੋ ਦੀਆਂ ਚਾਰ ਹੋ ਗਈਆਂ, ਚਾਰ ਦੀਆਂ ਫਿਰ ਉਸ ਤੋਂ ਬਾਅਦ ਉਸੇ ਗੋਲੀ ਦਾ ਜਿਹੜਾ ਕਚਰਾ ਉਹ ਸਾਡੀ ਬਾਡੀ ਦੇ ਅੰਦਰ ਜਾਣ ਕਰਕੇ ਜਿਹੜਾ ਸਾਡਾ ਇਨਸੂਲਿਨ ਹੈ ਉਹ ਸ਼ੂਗਰ ਨੂੰ ਖਤਮ ਕਰੇਗਾ, ਕੋਸ਼ਿਸ਼ ਕਰੇਗਾ। ਉਹ ਜਦੋਂ ਨਹੀਂ ਹੋਏਗਾ, ਹੋਰ ਆਈ ਜਾਏਗੀ, ਤਾਂ ਉਹ ਕੀ ਕਰੇਗਾ? ਉਹ ਉਹਨੂੰ ਫਿਰ ਟ੍ਰਾਈਗਲੀਸਰਾਈਡ 'ਚ ਬਦਲੇਗਾ, ਉਹਨੂੰ ਕੋਲੇਸਟ੍ਰੋਲ 'ਚ ਬਦਲੇਗਾ।
ਓਕੇ।
ਉਹਦੇ ਨਾਲ ਕੀ ਹੋਊਗਾ? ਖੂਨ ਗਾੜਾ ਹੋਊਗਾ। ਫਿਰ ਡਾਕਟਰ ਉਹਦੀ ਗੋਲੀ ਲਾ ਦੇਣਗੇ। ਠੀਕ ਹੈ, ਉਹਦੀ ਗੋਲੀ ਲੱਗ ਗਈ। ਉਹ ਖੂਨ ਗਾੜਾ ਹੋਣ ਤੋਂ ਬਾਅਦ ਤੁਹਾਨੂੰ ਪਤਲਾ ਖੂਨ ਕਰਨ ਦੀ ਗੋਲੀ ਲੱਗ ਗਈ। ਫਿਰ ਤੁਹਾਡੇ ਹਾਰਟ 'ਚ ਪ੍ਰੋਬਲਮ ਆ ਗਈ, ਉਹਦੀ ਗੋਲੀ ਲੱਗ ਗਈ। ਕਿੰਨਾ ਥੱਬਾ ਹੋ ਗਿਆ ਗੋਲੀਆਂ ਦਾ ਤੁਹਾਡੇ ਕੋਲ। ਹੁਣ ਜਿਹੜੇ ਆਪਾਂ ਦਰਖਤ ਦੱਸੇ ਨੇ ਉਹ ਹੋ ਗਏ ਕੁਛ, ਜਿਹੜੇ ਅਸੀਂ ਫਾਰਮੂਲੇਸ਼ਨ ਤਿਆਰ ਕਰਦੇ ਹਾਂ, ਆਪਣੇ ਨੁਸਖੇ ਤਿਆਰ ਕਰਦੇ ਹਾਂ, ਉਹ ਸਾਰੇ ਦੇ ਸਾਰੇ ਇਨਸੂਲਿਨ ਰੈਜ਼ਿਸਟੈਂਸ ਨੂੰ ਤੋੜਨ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਕਾਮਯਾਬ ਸਾਬਤ ਹੋ ਰਹੇ ਆ। ਕਿੰਨੀਆਂ ਸਾਰੀਆਂ ਪਿੱਛੇ ਵੀਡੀਓ ਪਾਈਆਂ, ਲਗਭਗ ਚਾਰ ਜਾਂ ਪੰਜ ਵੀਡੀਓ ਆਪਾਂ ਪਾ ਚੁੱਕੇ ਹਾਂ, ਤੇ ਉਹ ਸਾਰੀਆਂ ਵੀਡੀਓਜ਼ ਲੋਕਾਂ ਨੇ ਬਹੁਤ ਖੂਬ ਪਸੰਦ ਕੀਤੀਆਂ। ਬਹੁਤ ਸਾਰੀਆਂ ਮੇਰੇ ਕੋਲ ਮੈਡੀਸਨ ਲੈਣ ਵੀ ਆਏ, ਮੇਰੇ ਕੋਲ ਫਾਰਮੂਲੇ ਪੁੱਛਣ ਵੀ ਆਏ। ਜਿੰਨਾ ਲੋਕਾਂ ਨੇ ਇਹ ਸਾਡੇ ਵਾਲੇ ਫਾਰਮੂਲੇ ਨੂੰ ਅਪਣਾਇਆ, ਉਹ ਉਹਨਾਂ ਦੇ ਰਿਪੋਰਟਸ ਜਿਹੜੀਆਂ ਨੇ ਕਾਫੀ ਤੇਜ਼ੀ ਨਾਲ ਹੌਲੀ ਹੌਲੀ ਨੋਰਮਲ ਆਉਣੀਆਂ ਸਟਾਰਟ ਹੋ ਰਹੀਆਂ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਪੱਤਾ ਖਾਣਾ ਸ਼ੁਰੂ ਕਰ ਦੇਗਾ, ਸਦਾ ਬਹਾਰ ਦਾ ਕਾੜਾ ਪੀਣਾ ਸ਼ੁਰੂ ਕਰ ਦੇਗਾ, ਇੱਕ ਹਫ਼ਤੇ ਵਾਲਾ ਕੀ ਚੈਲੰਜ ਹੈਗਾ ਤੁਹਾਡਾ, ਇਹ ਵੀ ਸਾਨੂੰ ਸਮਝਾ ਦਿਓ।
ਇਹ ਤਾਂ ਇਹਦੇ ਨਾਲ ਇਹ ਚੀਜ਼ ਹੈਗੀ ਹੈ ਜੀ, ਤੁਸੀਂ ਖਾਣਾ ਪੀਣਾ ਵੀ ਆਪਣਾ ਜਿਹੜਾ ਵਧੀਆ ਤਰੀਕੇ ਨਾਲ ਰੱਖਣਾ ਪਏਗਾ ਤੁਹਾਨੂੰ। ਖੁਸ਼ਕ ਖਾਣੇ ਥੋੜ੍ਹੇ ਜਿਹੇ ਜ਼ਿਆਦਾ ਸ਼ੁਰੂ ਕਰਨੇ ਪੈਣਗੇ, ਕਿਉਂਕਿ ਜਿਵੇਂ ਕਿ ਤੁਹਾਡਾ ਜਿਹੜਾ ਇਹ ਜਿਹੜੀ ਹੈਗੀ ਹੈ ਨਾ ਆਪਣੇ ਡਾਇਬਟੀਜ਼, ਇਹ ਹੈਗਾ ਕਫ ਦਾ ਰੋਗ।
ਜਿਵੇਂ ਕਿ?
ਜਿਵੇਂ ਵਾਤ, ਪਿੱਤ ਔਰ ਕਫ ਹੁੰਦੀ ਹੈ, ਇਹ ਕਫ ਦਾ ਰੋਗ ਹੈ। ਜਿਹਦੇ ਕਫ ਪ੍ਰਕਿਰਤੀ ਜ਼ਿਆਦਾ ਹੈ ਜਿਹਦੀ, ਉਹਨਾਂ ਨੂੰ ਰੋਗ ਹੋਣ ਦਾ ਖਤਰਾ ਜ਼ਿਆਦਾ ਹੁੰਦਾ। ਠੀਕ ਹੈ। ਇਹ ਕਫ ਨੂੰ ਮਤਲਬ ਕਫ ਦੀ ਪ੍ਰਕਿਰਤੀ ਹੋਣ ਕਰਕੇ ਇਹ ਰੋਗ ਹੁੰਦਾ। ਤੇ ਕਫ ਹੈਗਾ ਚਿਕਨਾ, ਚਿਕਨੇ ਨੂੰ ਖਤਮ ਕੌਣ ਕਰੇਗਾ ਜੀ? ਖੁਸ਼ਕ ਚੀਜ਼।
ਠੀਕ ਹੈ।
ਠੀਕ ਹੈ। ਖੁਸ਼ਕ ਚੀਜ਼ ਕਿਹੜੀ ਹੈ? ਅਨਾਜ ਜਿਹੜੇ ਲਾ ਲਓ, ਸਾਡੇ ਟ੍ਰੈਡੀਸ਼ਨਲ ਅਨਾਜ ਹੁੰਦੇ ਸੀ, ਕੋਦਰਾ ਹੈ, ਕੰਗਣੀ ਹੈ, ਬਾਜਰਾ, ਜਵਾਰ, ਰਾਗੀ, ਸਵਾਂਕ। ਉਸ ਤੋਂ ਬਾਅਦ ਆ ਜਾਓ ਇੱਕ ਛੋਲੇ, ਜੌਂ, ਇਹ ਸਾਰੇ ਦੇ ਸਾਰੇ ਖੁਸ਼ਕ ਨੇ, ਕਣਕ ਥੋੜ੍ਹੀ ਜਿਹੀ ਤਰ ਹੈ। ਤੁਸੀਂ ਕੀ ਕਰਨਾ ਹੈ, ਦੋ ਦੋ ਚਾਰ ਚਾਰ ਦਿਨ ਦਾ ਇੱਕ ਫਾਰਮੈਟ ਬਣਾ ਲਓ, ਠੀਕ ਹੈ। ਕਣਕ ਰੱਖੋ ਨਾਲ, ਉਹਦੇ ਅੰਦਰ ਇੱਕ ਮੁੱਠੀ ਕਣਕ ਦੀ ਪਾਈ, ਇੱਕ ਮੁੱਠੀ ਕਿਸੇ ਵੀ ਤੁਸੀਂ ਇਸ ਆਟੇ ਦੀ ਪਾ ਲਈ ਜੋ ਮੈਂ ਹੁਣ ਦੱਸਿਆ, ਉਹ ਤੁਹਾਡਾ ਤਿਆਰ ਹੋ ਗਿਆ। ਕੁਛ ਮੇਥੀ ਦੇ ਦਾਣੇ ਆ, ਉਹ ਮਾੜੇ ਮੋਟੇ ਪੀਸ ਕੇ ਵਿੱਚ ਪਾ ਲਓ ਥੋੜ੍ਹੇ ਬਹੁਤ। ਇਹਦੇ ਨਾਲ ਕੀ ਹੋਊਗਾ, ਉਹ ਅਨਾਜ ਤੁਹਾਡਾ ਖੁਸ਼ਕ ਹੋ ਜਾਏਗਾ ਅਤੇ ਤੁਹਾਡੀ ਜਿਹੜੀ ਸ਼ੂਗਰ ਹੈਗੀ ਹੈ ਉਹਨੂੰ ਇਹ ਪਾਚਨ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੋਣਗੇ। ਹੌਲੀ ਹੌਲੀ ਤੁਹਾਡੀ ਇਹ ਘਟਣੀ ਸਟਾਰਟ ਹੋਏਗੀ। ਨਾਲ ਤੁਸੀਂ ਇਹਨਾਂ ਪੌਦਿਆਂ ਦਾ ਸਹਿਯੋਗ ਲੈ ਸਕਦੇ ਹੋ। ਤਾਂ ਇਹ ਕਰਦਿਆਂ ਕਰਦਿਆਂ ਤੁਹਾਡੀ ਜਿਹੜੀ ਹਫਤੇ ਦੇ ਵਿੱਚ ਤੁਹਾਨੂੰ ਇਹ ਦੱਸ ਦੇਗੀ ਕਿ ਸ਼ੂਗਰ ਘਟਣੀ ਸਟਾਰਟ ਹੋ ਗਈ ਹੈ।
ਤੇ ਜਿਹੜਾ ਸ਼ਖਸ ਤੁਹਾਡੇ ਕੋਲ ਬੈਠਾ ਸੀ, ਜਿਹੜੇ ਬਾਹਰ ਬਾਹਰੋਂ ਆਏ ਸੀ, ਉਹਨਾਂ ਦਾ ਵੀ ਸ਼ੂਗਰ ਬੜਾ ਹਾਈ ਲੈਵਲ ਤੇ ਪਹੁੰਚਿਆ ਹੋਇਆ ਸੀ, ਜਿਹੜੇ ਬਾਹਰ ਕੰਮ ਕਰਦੇ ਨੇ, ਉਹ ਤੁਹਾਡੇ ਕੋਲੋਂ ਕਿਹੜੀ ਚੀਜ਼, ਕਿਹੜਾ ਨੁਸਖਾ ਮੰਗ ਰਹੇ ਸੀ? ਤੁਸੀਂ ਦੱਸ ਰਹੇ ਸੀ ਬੜਾ ਵਧੀਆ ਬਣਾਇਆ ਹੋਇਆ, ਤੁਸੀਂ ਆਪ ਦਾ ਨੁਸਖਾ ਬਣਾਇਆ, ਉਹ ਕਿਹੜਾ ਨੁਸਖਾ ਜੀ?
ਹਾਂਜੀ, ਉਹ ਵੀ ਕੀ ਹੋਇਆ ਕਿ ਇਹ ਲਗਾਤਾਰ ਮਤਲਬ ਸ਼ੂਗਰ ਨਾਲ ਪੀੜਤ ਸੀਗੇ। ਇਹਨਾਂ ਨੂੰ ਮੈਂ ਇਹ ਮੈਡੀਸਨ ਜਿਹੜੀ ਹੈ ਆਪਾਂ ਬਣਾਉਂਦੇ ਆ ਫਾਰਮੂਲੇਸ਼ਨ, ਹਾਂ, ਡਾਇਪਰੋ ਦੇ ਨਾਮ ਤੇ ਇਹ ਇਹ ਨੁਸਖਾ ਹਮੇਸ਼ਾ ਚੱਲਦਾ।
ਅੱਛਾ, ਇਹ ਨੁਸਖਾ ਤੁਹਾਡਾ।
ਇਹ ਅੱਜ ਮੈਡੀਸਨ ਲੈਣ ਵੀ ਆਏ ਸੀ ਤੇ ਇੱਥੇ ਮੇਰੇ ਕੋਲ ਕਈ ਵਾਰੀ ਰਹਿ ਵੀ ਜਾਂਦੇ ਆ, ਠੀਕ ਹੈ। ਇਹ ਡਾਇਪਰੋ ਕੈਪਸੂਲ ਹੈਗੇ ਆ, ਇਹ ਡਾਇਪਰੋ ਪਾਊਡਰ ਹੈਗਾ, ਇਹ ਡਾਇਪਰੋ ਟੈਬਲੇਟ ਹੈਗੀ ਆ।
ਠੀਕ ਹੈ,
ਇਹ ਤਿੰਨਾਂ ਦੇ ਵਿੱਚ ਅਸੀਂ ਇਹ ਸਾਰੀ
ਮਤਲਬ ਇਦਾਂ ਦੀ ਨੁਸਖੇ ਤੁਸੀਂ ਇਹਦੇ ਫਾਰਮੂਲੇਸ਼ਨ ਇਹਨਾਂ ਦੀ ਕੀਤੀ ਹੋਈ ਹੈ, ਕੁਦਰਤੀ ਨੈਚੁਰਲ।
ਇਹ ਉਹ ਵੀ ਹੈ, ਉਹ ਨੈਚੁਰਲ ਹੀ ਹੈ।
ਇਹ ਤਾਂ ਨਹੀਂ ਹੈਗਾ ਵੀ ਉਹ ਕੈਪਸੂਲ ਛੱਡ ਕੇ ਤੁਹਾਡੇ ਲਈ ਗੋਲੀਆਂ ਫਾਰਮੂਲ ਪਾਊਡਰ ਤੇ ਲੱਗ ਜੇ।
ਨਹੀਂ, ਇੱਦਾਂ ਨਹੀਂ ਹੁੰਦਾ। ਉਹ ਤਾਂ ਐਕਚੁਅਲੀ ਕੀ ਹੈ ਕਿ ਕਿ ਸਾਰੀ ਉਮਰ ਦਾ ਰੋਗ ਹੈ ਅਸਲ 'ਚ ਸ਼ੂਗਰ। ਸ਼ੂਗਰ ਜੜੋਂ ਕੱਢਣੀ ਬਹੁਤ ਜ਼ਿਆਦਾ ਔਖਾ ਕੰਮ ਹੈ, ਇਹ ਬਹੁਤ ਜ਼ਿਆਦਾ ਦੂਰ ਦੀ ਗੱਲ ਹੈ। ਉਹਦੇ ਲਈ ਕੀ ਕਰਨਾ ਪੈਂਦਾ, ਪਹਿਲੇ ਜਿਹੜੇ ਆ ਟੈਸਟ ਮੈਂ ਦੱਸੇ ਆ, ਲੋਕ ਸਿੱਧੇ ਇਹਨਾਂ ਟੈਸਟਾਂ ਨੂੰ ਕਰਵਾ ਕੇ ਆ ਰਹੇ। ਮੇਰੀ ਅਪੀਲ ਹੈ, ਸਿੱਧੇ ਟੈਸਟ ਤੁਸੀਂ ਨਾ ਕਰਵਾਓ, ਪਹਿਲੇ ਤੁਸੀਂ ਸ਼ੂਗਰ ਕੰਟਰੋਲ ਕਰੋ, ਚਾਹੇ ਇਸ ਫਾਰਮੂਲੇ ਨਾਲ ਚਾਹੇ ਕਿਸੇ ਵੀ ਨਾਲ ਸ਼ੂਗਰ ਕੰਟਰੋਲ ਕਰੋ। ਤੁਹਾਡੀ ਜੋ ਇੰਗਲਿਸ਼ ਮੈਡੀਸਿਨ ਚੱਲ ਰਹੀ ਉਹਨੂੰ ਬੰਦ ਕਰੋ, ਦਵਾਈ ਖਾ ਕੇ ਕੋਈ ਵੀ ਆਯੁਰਵੈਦਿਕ ਦਵਾਈ ਲੈ ਲਓ, ਬੰਦ ਕਰੋ।
ਨਹੀਂ, ਤੁਸੀਂ ਤਾਂ ਸ਼ੂਗਰ ਦੀ ਮੈਡੀਸਨ ਵੀ ਤੁਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਅਸੀਂ ਯਕਲਖਤ ਨਹੀਂ ਬੰਦ ਕਰਦੇ, ਜਿਹੜੀ ਮਾਡਰਨ ਵੀ ਚੱਲਦੀ ਹੈ, ਉਹਦਾ ਕੀ ਕਾਰਨ ਹੁੰਦਾ? ਉਹ ਵੀ ਕਾਰਨ ਸਾਨੂੰ ਸਮਝਾ ਦਿਓ।
ਹਾਂ, ਉਹਦਾ ਕਾਰਨ ਇਹ ਹੁੰਦਾ ਜੀ, ਇਹਨੇ ਆਯੁਰਵੈਦਿਕ ਫਾਰਮੂਲੇਸ਼ਨ ਹੈ, ਇਹਨੇ ਸ਼ੂਗਰ ਨੂੰ ਹੌਲੀ ਹੌਲੀ ਤੁਹਾਡੀ ਬਾਡੀ ਨੂੰ ਪਾਵਰ ਦੇ ਕੇ ਕੰਟਰੋਲ ਕਰਨਾ ਔਰ ਉਹਨੇ ਸਿੱਧਾ ਕੰਟਰੋਲ ਕਰਨਾ। ਤੁਸੀਂ ਅਗਰ ਉਹਨੂੰ ਛੱਡੋਗੇ ਇੱਕੋ ਦਮ ਤਾਂ ਉਹ ਜਿਹੜਾ ਸਿੱਧਾ ਕੰਟਰੋਲ ਦੇ ਰਹੀ ਹੈ ਉਹ ਇੱਕੋ ਦਮ ਸ਼ੂਗਰ ਤੁਹਾਡੀ ਸਪਾਈਕ ਕਰ ਜਾਏਗੀ। ਇਸ ਕਰਕੇ ਤੁਸੀਂ ਸਲੋ ਸਲੋ ਕਰਕੇ ਜਿਵੇਂ ਜਿਵੇਂ ਇਹਨੇ ਸ਼ੂਗਰ ਘਟਾਉਣੀ ਸ਼ੁਰੂ ਕਰਨੀ ਹੈ, ਦੋਨੋਂ ਦਵਾਈਆਂ ਚੱਲ ਗਈਆਂ, ਫਿਰ ਤੁਸੀਂ ਉਹਦੇ ਵਿੱਚੋਂ ਟੈਬਲੇਟ ਜਿਹੜੀ ਮਾਈਨਸ ਕਰਨੀ ਸਟਾਰਟ ਕਰੋ ਨਾ, ਘੱਟ ਕਰਨੀ ਸਟਾਰਟ ਕਰੋ ਤੇ ਪਰਮਾਨੈਂਟ ਇਹਦੇ ਤੇ ਆ ਜਾਓ। ਇਹਦੇ ਤੇ ਆਉਣ ਤੋਂ ਬਾਅਦ ਜਦੋਂ ਤੁਹਾਡੀ,
ਪਰ ਬਹੁਤ ਸਾਰੇ ਮਰੀਜ਼ ਹੈਗੇ ਨੇ ਜੀ ਇਸ ਤਾਂ ਤੁਹਾਡੀ ਦਵਾਈ ਲੈਣ ਤੋਂ ਬਾਅਦ ਜਿਹੜੇ ਦੱਸ ਰਹੇ ਸੀ ਕਿ ਥੋੜੀ ਤਿੰਨ ਚਾਰ ਦਿਨ ਹਫਤਾ ਦਵਾਈ ਲਈ ਤੇ ਅਸੀਂ ਤੁਹਾਨੂੰ ਬਗੈਰ ਦੱਸੇ ਛੱਡਤੀ ਸ਼ੂਗਰ ਵਾਲੀ।
ਹਾਂ, ਮੈਨੂੰ ਦੱਸਣ ਦੀ ਲੋੜ ਕੀ ਹੈ, ਤੁਹਾਡੀ ਨਾਰਮਲ ਆ ਰਹੀ, ਚੈੱਕ ਕਰੋ ਘਰੇ।
ਪਰ ਤੁਸੀਂ ਤਾਂ ਕਹਿ ਰਹੇ ਸੀ ਵੀ ਉਹਨਾਂ ਨੂੰ ਹੌਲੀ ਹੌਲੀ ਘਟਾਉਣਾ, ਉਹ ਇੱਕਦਮ ਹੀ ਛੱਡ ਦਿੰਦੇ ਨੇ।
ਛੱਡ ਦਿੰਦੇ ਕਈ, ਕਈਆਂ ਦਾ ਹੁਣ ਹਰ ਬੰਦੇ ਦੀ ਬਾਡੀ ਅਲੱਗ-ਅਲੱਗ ਹੈ, ਕਿਸੇ ਨੇ ਜਲਦੀ ਛੱਡਤੀ, ਬਹੁਤ ਵਧੀਆ ਗੱਲ ਹੈ। ਉਸ ਤੋਂ ਬਾਅਦ ਕੀ ਹੋਣਾ ਹੈ ਕਿ ਮੇਰੇ ਕਹਿਣ ਦਾ ਮਤਲਬ ਮੈਂ ਜੋ ਸਮਝਾ ਰਿਹਾ ਸੀ ਗੱਲ, ਤੁਸੀਂ ਟੈਬਲੇਟ ਛੱਡਤੀ ਹੌਲੀ ਹੌਲੀ, ਛੱਡਣ ਤੋਂ ਬਾਅਦ ਮਹੀਨਾ ਹੋਰ ਇਹ ਇਸੇ ਦਵਾਈ ਤੇ ਰਹੋ ਜਾਂ ਆਪਣੇ ਜੋ ਵੀ ਫਾਰਮੂਲੇਸ਼ਨ ਤੁਸੀਂ ਲੈ ਰਹੇ ਹੋ ਉਹਦੇ ਤੇ ਰਹੋ। ਉਸ ਤੋਂ ਬਾਅਦ ਇਹ ਤਿੰਨ ਜਿਹੜੇ ਟੈਸਟ ਨੇ, fasting serum insulin, C peptide ਔਰ ਲਾਸਟ ਹੈ ਬੀਟਾ ਸੈਲ ਫੰਕਸ਼ਨਿੰਗ, ਉਦੋਂ ਉਹਨਾਂ ਦਾ ਰਿਜ਼ਲਟ ਸਹੀ ਤੌਰ ਤੇ ਆਪਾਂ ਨੂੰ ਦਿਖਣਾ ਸਟਾਰਟ ਹੁੰਦਾ। ਉਹਦਾ ਟੈਸਟ ਕਰਨ ਦਾ ਫਾਇਦਾ ਉਦੋਂ ਹੁੰਦਾ। ਉਹਦੇ 'ਚ ਅਗਰ ਬੀਟਾ ਸੈਲ ਤੁਹਾਡੇ ਚਾਲੀ ਪੰਤਾਲੀ ਵਰਕਿੰਗ 'ਚ ਹੁੰਦੇ ਆ ਮੰਨ ਲਓ, ਤਾਂ ਫਿਰ ਅਸੀਂ ਦਾਅਵਾ ਕਰਦੇ ਹਾਂ ਕਿ ਸਾਰੀ ਉਮਰ ਲਈ ਤੁਹਾਡੀ ਦਵਾਈਆਂ ਛਡਾਉਣ ਦੀ ਗਰੰ- ਜ਼ਿੰਮੇਵਾਰੀ ਸਾਡੀ ਹੋਊਗੀ। ਫਿਰ ਜੇ ਅਗਰ ਤੁਹਾਡੇ ਪੰਤਾਲੀ ਪਲੱਸ ਆ ਜਾਂਦੇ ਆ ਤਾਂ ਫਿਰ ਸਾਡੇ ਕੋਲ ਇਹੋ ਜਿਹੇ ਫਾਰਮੂਲੇ ਆ ਜਿਹਦੇ ਨਾਲ ਅਸੀਂ ਸ਼ੂਗਰ ਦੀਆਂ ਦਵਾਈਆਂ ਬਹੁਤ ਸਾਰੇ ਲੋਕਾਂ ਦੀ ਅਜੇ ਤੱਕ ਬੰਦ ਕੀਤੀਆਂ ਨੇ ਤੇ ਤੁਹਾਡੀਆਂ ਵੀ ਹੋ ਸਕਦੀਆਂ ਨੇ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਉਹਦੇ ਲਈ ਮੋਹਾਲੀ ਦੇ ਵਿੱਚ ਦਸ ਫੇਜ਼ ਸਾਡਾ ਕਲੀਨਿਕ ਹੈਗਾ, ਇਕਾਹਠ ਨੰਬਰ ਐਸ ਸੀ ਐਫ ਹੈ। ਉੱਥੇ ਤੁਸੀਂ ਜਦੋਂ ਮਰਜ਼ੀ ਸਾਡੇ ਨਾਲ ਆ ਕੇ ਮਿਲ ਸਕਦੇ ਹੋ। ਕਲੀਨਿਕ ਤੇ ਸਵੇਰੇ ਸਾਢੇ ਦਸ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਅਸੀਂ ਉੱਥੇ ਡਿਊਟੀ ਦਿੰਨੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਜੜੀ ਬੂਟਿਆਂ ਨਾਲ ਗੱਲਬਾਤ ਕਰਨ ਵਾਲੇ ਡਾਕਟਰ vaid ਗੁਰਮੀਤ ਸਿੰਘ, ਜਿਨ੍ਹਾਂ ਨੇ ਅੱਜ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਗੁੜਮਾਰ ਬੂਟਾ ਔਰ ਇਹ ਸਦਾਬਹਾਰ ਦੇ ਫੁੱਲ ਦੇਖੋ ਜਿਹੜੇ ਲੱਗੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਜਿਹੜਾ ਸ਼ਖਸ ਇਹਨਾਂ ਦਾ ਕਾੜਾ ਬਣਾਉਣਾ ਸ਼ੁਰੂ ਕਰ ਦੇਗਾ, ਇਹਨਾਂ ਦਾ ਕਾੜਾ ਪੀਣਾ ਸਵੇਰੇ ਸਵੇਰੇ ਸ਼ੁਰੂ ਕਰ ਦੇਗਾ, ਤਾਂ ਉਸ ਦੀ ਲਾਈਫ ਹੈਗੀ ਹੈ ਜਿਹੜੀ ਉਹ ਸ਼ੂਗਰ ਫ੍ਰੀ ਹੋ ਸਕਦੀ ਹੈ ਔਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸ਼ੂਗਰ ਕਰਕੇ ਉਹਨਾਂ ਨੂੰ ਉਹਨਾਂ ਦੀ ਲਾਈਫ ਦੇ ਵਿੱਚ ਆ ਰਹੀਆਂ ਨੇ, ਉਹ ਦੂਰ ਹੋ ਸਕਦੀਆਂ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਤੁਹਾਨੂੰ ਲੱਗਦਾ ਹੈ ਕਿ ਜ਼ਰੂਰਤ ਹੈ, ਚਾਹੇ ਉਹ ਤੁਹਾਡਾ ਰਿਸ਼ਤੇਦਾਰ ਹੈ, ਚਾਹੇ ਉਹ ਤੁਹਾਡਾ ਯਾਰ ਦੋਸਤ ਹੈ, ਚਾਹੇ ਤੁਹਾਡੇ ਫਰੈਂਡ ਸਰਕਲ ਦੇ ਵਿੱਚੋਂ ਕੋਈ ਵੀ ਸ਼ਖਸ ਉਹ ਹੋ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦੁਆ ਗਿਆ। ਧੰਨਵਾਦ।